ਸੁਖਪਾਲ ਸਿੰਘ ਖਹਿਰਾ ਬਹੁਤ ਵੱਡਾ ਲੀਡਰ ਆਪਣੇ ਨੂੰ ਕਹਾਉਂਦਾ, ਦਸ ਪਿੰਡਾਂ ਦੇ ਤਾਂ ਨਾਂ ਨਹੀਂ ਦੱਸ ਸਕਦੇ, ਹੋਰ ਤਾਂ ਹੋਰ ਜਿਹੜੇ ਸੰਗਰੂਰ ਧੂਰੀ ਉਹਨਾਂ ਨੂੰ ਪਿੰਡ ਦੱਸਦਾ। ਯਾਰ ਇਹੋ ਜਿਹੇ ਲੀਡਰਾਂ ਤੋਂ ਅਸੀਂ ਕਰਨਾ ਕੀ ਆ? ਸ਼ਰਾਬ ਘੁਟਾਲਾ ਤਾਂ ਇੱਕ ਬਣਾਇਆ ਗਿਆ, ਉਹ ਘੁਟਾਲੇ ਦੇ ਵਿੱਚ ਥੋੜ੍ਹੀ ਤੁਸੀਂ ਇਹ ਦੇਖੋ ਜਾਣ ਬੁੱਝ ਕੇ ਉਹਨੂੰ ਅੰਦਰ ਕੀਤਾ ਗਿਆ। ਲੈ ਉਹਨਾਂ ਦੀ ਇਹ ਇੱਕ ਪਲੈਨਿੰਗ ਸੀ ਕਿ ਅਸੀਂ ਇਹਨਾਂ ਨੂੰ ਇਲੈਕਸ਼ਨ ਦੇ ਵਿੱਚ ਬਾਹਰ ਨਹੀਂ ਆਉਣ ਦੇਣਾ ਤੇ ਇਹਨਾਂ ਦੇ ਨਾਲ ਜਿਹੜਾ ਪ੍ਰਚਾਰ ਹੋਊਗਾ ਆਮ ਆਦਮੀ ਪਾਰਟੀ ਨੂੰ ਔਰ ਇੰਡੀਆ ਅਲਾਇੰਸ ਨੂੰ ਫਾਇਦਾ ਹੋਊਗਾ, ਉਹਦੇ ਕਰਕੇ ਉਹਨਾਂ ਨੂੰ ਅੰਦਰ ਕਰਿਆ ਗਿਆ। ਸਿੱਧਾ ਇਹਦਾ ਪਤਾ ਹੀ ਹੈ। ਈਡੀ ਤੋਂ ਦੇਖੋ ਆਮ ਆਦਮੀ ਪਾਰਟੀ ਤੇ ਪੰਜਾਬੀ ਨਹੀਂ ਕਦੇ ਡਰੇ। ਪੰਜਾਬੀ ਤਾਂ ਹਮੇਸ਼ਾ ਹੀ, ਚਾਹੇ ਮੁਗਲ ਆਏ ਨੇ, ਚਾਹੇ ਐਮਰਜੈਂਸੀ ਹੋਵੇ, ਚਾਹੇ ਕਿਸਾਨ ਮੋਰਚਾ ਸੀ, ਪੰਜਾਬੀਆਂ ਨੇ ਟੱਕਰੇ ਨੇ ਹਮੇਸ਼ਾ। ਇਹਦਾ ਝੁਕਣਾ ਜਾਣਦੇ ਨਹੀਂ ਨਾ ਪੰਜ ਅਸੀਂ ਝੁਕਣਾ। ਆਮ ਆਦਮੀ ਪਾਰਟੀ ਨੂੰ ਝੁਕਾਉਣ ਦੀ ਜੇ ਕੋਸ਼ਿਸ਼ ਕਰੂਗੀ ਈਡੀ ਤਾਂ ਕਿਸੇ ਨੇ ਨਹੀਂ ਝੁਕਣਾ। ਪੰਜਾਬੀਆਂ ਨੇ ਤਾਂ ਕਰਨਾ ਹੀ ਕਰਨਾ, ਜੋ ਕੁਛ ਕਰਿਆ ਤੁਹਾਡੇ ਸਾਹਮਣੇ ਹੈ ਨੇ, ਲੋਕਾਂ ਦੇ ਅਥਰੂ ਗੈਸ ਨੇ, ਲੋਕਾਂ ਦੀਆਂ ਅੱਖਾਂ ਗਈਆਂ ਸਾਡੇ ਕਿਸਾਨ ਵੀਰਾਂ ਦੀਆਂ। ਅਤੇ ਉਹ ਲੋਕ ਕਿਵੇਂ, ਤੁਹਾਨੂੰ ਮੈਂ ਪਹਿਲਾਂ ਕਿਹਾ ਕਿ ਕਹਾਵਤ ਹੈ, ਸਾਡੇ ਬਹੁਤ ਵੱਡੇ ਕਵੀ ਹੋਏ ਨੇ, ਉਹਨਾਂ ਨੇ ਲਿਖਿਆ ਕਿ ਜਿਹੜੇ ਪੰਜਾਬੀ ਨੇ ਇਹ ਪਿਆਰ ਨਾਲ ਜੋ ਮਰਜ਼ੀ ਕਰਾ ਲਓ, ਜੇ ਨਾ ਅੱਗੇ ਕੋਈ ਡੰਡਾ ਕੱਢਦਾ ਤਾਂ ਫਿਰ ਇਹ ਟੱਕਰਦੇ ਨੇ, ਤਾਂ ਪੰਜਾਬੀਆਂ ਨੇ ਤਾਂ ਟੱਕਰਨਾ ਹੀ ਹੈ ਬਾਈ। ਟੋਲ ਪਲਾਜ਼ੇ ਦਾ ਵਾਅਦਾ ਨਹੀਂ ਸੀ, ਗਰੰਟੀ ਨਹੀਂ ਸੀ, ਉਹ ਪੂਰਾ ਕਰ ਰਹੇ ਆ। ਕਿਸਾਨਾਂ ਨੂੰ ਲਾਈਟ ਦਾ ਅੱਠ ਘੰਟੇ ਦਾ ਵਾਅਦਾ ਅਠਾਰਾਂ ਘੰਟੇ ਦੇ ਰਹੇ ਆ। ਜਿਹੜੇ ਅਕਾਲੀ ਯਾਰ ਕਾਂਗਰਸੀ ਆ, ਹੈਰਾਨਗੀ ਤਾਂ ਇਸ ਗੱਲ ਯਾਰ, ਜਿਹੜੇ ਅਕਾਲੀ ਦੇਖੋ, ਜਿਹਨੇ ਤਾਂ ਲੜਨਾ ਸੀ ਬਠਿੰਡਾ ਉਹ ਲੁਧਿਆਣੇ, ਜਿਹਨੇ ਲੜਨਾ ਸੀ ਸੰਗਰੂਰ ਉਹ ਅਨੰਦਪੁਰ ਸਾਹਿਬ, ਜਿਹਨੇ ਲੜਨਾ ਸੀ ਖਡੂਰ ਪਰ ਉਹ ਸੰਗਰੂਰ। ਕੋਈ ਇਹਨਾਂ ਦਾ ਸਿਸਟਮ ਹੈ ਤੁਹਾਨੂੰ ਲੱਗਦਾ ਜਿਹੜੀ ਜਿੱਤ ਦੀ ਦਾਅਵਾ ਦਿੰਦੇ, ਲੱਗਦਾ ਹੈ ਕਿ ਲੋਕ ਉਹਨਾਂ ਨੂੰ ਕਰਨਗੇ?
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Rozana Times ਤੇ ਮੈਂ ਰਜਿੰਦਰ ਭੱਟ। ਜਿਉਂ ਜਿਉਂ ਗਰਮੀ ਦਾ ਮੌਸਮ ਭਖਦਾ ਜਾ ਰਿਹਾ, ਉਵੇਂ ਚੋਣ ਅਖਾੜਾ ਵੀ ਭਖਦਾ ਜਾ ਰਿਹਾ। ਗੱਲਬਾਤ ਕਰਾਂਗੇ, ਸਾਡੇ ਨਾਲ ਹਲਕਾ ਵਿਧਾਇਕ ਲਖਵੀਰ ਸਿੰਘ ਰਾਏ ਮੌਜੂਦ ਨੇ। ਕਿਵੇਂ ਦਾ ਚੋਣ ਪ੍ਰਚਾਰ ਹੋ ਰਿਹਾ, ਦੂਜੇ ਪਾਸੇ ਦਲ ਬਦਲੂ ਦਾ ਵੀ ਜ਼ੋਰ ਆ। ਗੱਲਬਾਤ ਕਰਾਂਗੇ ਲਖਵੀਰ ਸਿੰਘ ਰਾਏ ਨਾਲ। ਸਤਿ ਸ਼੍ਰੀ ਅਕਾਲ ਜੀ ਰਾਏ ਸਾਹਿਬ, ਕਿਵੇਂ ਦਾ ਮਾਹੌਲ ਆ ਚੋਣਾਂ ਦਾ ਜਿਵੇਂ ਚੱਲ ਰਿਹਾ, ਕਿ ਇਲਾਕੇ ਵਿੱਚ ਜਾ ਰਹੇ
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਦੇਖੋ, ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਜਿਹੜੇ ਕੰਮ ਕੀਤੇ ਹੋਏ ਨੇ, ਜਦੋਂ ਅਸੀਂ ਲੋਕਾਂ ਜਾਂਦੇ ਹਾਂ ਤਾਂ ਉਹਨਾਂ ਦੀ ਬੜੀ ਰਿਸਪੈਕਟ ਹੈ।
ਜੀ,
ਬਿਜਲੀ ਮਾਫੀ ਹੋਈ, ਮੁਹੱਲਾ ਕਲੀਨਿਕ ਹੋਇਆ ਔਰ ਬੱਚਿਆਂ ਨੂੰ ਨੌਕਰੀ ਦੀ ਗੱਲ ਹੋਈ, ਤਰਤਾਲੀ ਹਜ਼ਾਰ ਦੇ ਕਰੀਬ ਨੌਕਰੀ ਦੋ ਸਾਲ ਦੇ ਵਿੱਚ ਮਿਲੀ, ਟੋਲ ਪਲਾਜ਼ੇ ਬੰਦ ਹੋਏ, ਬਹੁਤ ਸਾਰੇ ਕੰਮ, ਕਿਸਾਨਾਂ ਨੂੰ ਲਾਈਟ ਮਿਲੀ ਹੈ, ਜਿਹੜੇ ਅੱਠ ਘੰਟੇ ਕਹਿੰਦੇ ਸੀ ਅਠਾਰਾਂ ਅਠਾਰਾਂ ਘੰਟੇ ਲਾਈਟ ਮਿਲੀ ਹੈ ਨਾ।
ਜੀ ਹੂੰ
ਅਤੇ ਦੂਜਾ ਹੁਣ ਕਣਕ ਦੇ ਸੀਜ਼ਨ 'ਚ ਜਿਹੜੇ ਕਿਸਾਨ ਹੈ ਉਹਨਾਂ ਨੂੰ ਰਾਤ ਨੂੰ ਜਾ ਕੇ ਟਿਊਬਵੈੱਲ ਨਹੀਂ ਚਲਾਉਣੇ ਪਏ, ਦਿਨ ਦੇ ਵਿੱਚ ਲਾਈਟ ਆਈ ਹੈ। ਤਾਂ ਬਹੁਤ ਬੜੇ ਜਿਹੜੇ ਸਰਕਾਰ ਦੇ ਮੁੱਦੇ ਨੇ ਔਰ ਲੋਕ ਉਹਨਾਂ ਦਾ ਡਟ ਕੇ ਸਮਰਥਨ ਕਰ ਰਹੇ ਨੇ।
ਹਾਂ, ਜੇਕਰ ਗੱਲ ਕਰੀਏ ਕਿਵੇਂ ਦਾ ਮਾਹੌਲ ਹੈ, ਲੋਕਾਂ 'ਚ ਕੀ ਉਤਸ਼ਾਹ ਹੈ ਕਿ ਆਮ ਆਦਮੀ ਪਾਰਟੀ ਦੇ ਕਿਵੇਂ ਦਾ ਮਾਹੌਲ ਹੈ ਪਿੰਡਾਂ 'ਚ?
ਦੇਖੋ, ਬਹੁਤ ਵਧੀਆ ਉਤਸ਼ਾਹ ਹੈ ਔਰ ਅਸੀਂ ਲੋਕਾਂ ਦੇ ਪਿਆਰ ਸਦਕਾ ਇਹ ਗੱਲ ਕਹਿ ਸਕਦੇ ਹਾਂ ਕਿ ਜਿਹੜੀ ਆਮ ਆਦਮੀ ਪਾਰਟੀ ਹੈ, ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦਾ ਪਾਰਲੀਮੈਂਟ ਹਲਕਾ ਹੈ ਔਰ ਵਿਧਾਨ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਬਹੁਤ ਵਧੀਆ ਲੀਡ ਨਾਲ ਅਸੀਂ ਜਿੱਤਾਂਗੇ।
ਜੇਕਰ ਗੱਲ ਕਰੀਏ ਪਿਛਲੇ ਜੀ ਕੱਲ੍ਹ ਇੱਕ ਲੈਟਰ ਵਾਇਰਲ ਹੋਇਆ ਸੀ ਮਨਵਿੰਦਰ ਸਿੰਘ ਗਿਆਸਪੁਰ ਤੇ ਗੰਭੀਰ ਦੋਸ਼ ਲੱਗੇ ਨੇ ਪੰਜਾਹ ਲੱਖ ਰੁਪਏ ਲੈਣ ਦੇ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਮੈਂ ਇਹ ਗੱਲ ਕਹਿ ਸਕਦਾ ਕਿ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਪੰਜਾਬ ਨੂੰ ਇੱਕ ਐਸਾ ਨੇਤਾ ਮਿਲਿਆ ਜਿਹੜਾ ਇਮਾਨਦਾਰ ਹੈ, ਉਹਨੇ ਪਹਿਲਾਂ ਵੀ ਕੋਈ ਨਹੀਂ ਬਖਸ਼ਿਆ। ਅਗਰ ਕਿਸੇ ਦੀ ਗਿਲਟੀ ਹੋ, ਚਾਹੇ ਮੈਂ ਆ, ਚਾਹੇ ਕੋਈ ਹੋਰ ਹੋਵੇ ਐਮ ਐਲ ਏ, ਚਾਹੇ ਕੋਈ ਮਿਨਿਸਟਰ ਹੋਵੇ, ਉਹਨਾਂ ਨੇ ਨਹੀਂ ਬਖਸ਼ਣਾ। ਇਹ ਤਾਂ ਪ੍ਰਤੱਖ ਹੈ ਨਾ ਕਿ ਆਪਣਾ ਐਮ ਐਲ ਏ ਸਰਕਾਰ ਦੇ ਵਿੱਚ ਚਾਰ ਮਹੀਨੇ ਬੰਦ ਰਿਹਾ। ਸੋ ਉਹਨਾਂ ਨੇ ਸਾਨੂੰ ਇੱਕੋ ਗੱਲ ਕਹੀ ਹੈ ਮਾਨ ਸਾਹਿਬ ਨੇ, ਮਾਨਯੋਗ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਸਾਹਿਬ ਨੇ, ਕਿ ਕਰਪਸ਼ਨ ਅਸੀਂ ਕਿਸੇ ਕੀਮਤ 'ਤੇ ਬਰਦਾਸ਼ਤ ਨਹੀਂ ਕਰਨੀ। ਔਰ ਜੇ ਕੋਈ ਕਰਦਾ, ਚਾਹੇ ਸਾਡਾ ਵਲੰਟੀਅਰ ਹੈ, ਚਾਹੇ ਐਮ ਐਲ ਏ ਹੈ, ਮਿਨਿਸਟਰ ਹੈ, ਕੋਈ ਵੀ ਬੰਦਾ, ਮਾਨ ਸਾਹਿਬ ਨੇ, ਅਰਵਿੰਦ ਕੇਜਰੀਵਾਲ ਨੇ ਉਹਨੂੰ ਬਖਸ਼ਣਾ ਨਹੀਂ।
ਜੇਕਰ ਗੱਲ ਕਰੀਏ ਹੁਣ ਜੇ ਸ਼ਰਾਬ ਘੁਟਾਲੇ ਦੇ ਵਿੱਚ ਕੇਜਰੀਵਾਲ ਸਾਹਿਬ ਅੰਦਰ ਨੇ, ਤੇ ਇਹਦਾ ਕੋਈ ਅਸਰ ਪੈ ਰਿਹਾ ਇਲੈਕਸ਼ਨ ਦੇ ਉੱਤੇ?
ਸ਼ਰਾਬ ਘੁਟਾਲਾ ਤਾਂ ਇੱਕ ਬਣਾਇਆ ਗਿਆ, ਉਹ ਘੁਟਾਲੇ ਦੇ ਵਿੱਚ ਥੋੜ੍ਹੀ। ਤੁਸੀਂ ਇਹ ਦੇਖੋ, ਜਾਣ ਬੁੱਝ ਕੇ ਉਹਨੂੰ ਅੰਦਰ ਕੀਤਾ ਗਿਆ। ਉਹਦੇ ਨਾਲ ਤਾਂ ਜਿਹੜੀ ਦਿੱਲੀ ਦੇ ਵਿੱਚ ਤੁਸੀਂ ਦੇਖਿਓ ਜਿਹੜਾ ਸਰਵੇ ਹੋਇਆ, ਆਮ ਆਦਮੀ ਪਾਰਟੀ ਦਾ ਗ੍ਰਾਫ ਕਿਤੇ ਉੱਚਾ ਗਿਆ, ਕਿਉਂਕਿ ਲੋਕ ਜਾਣਦੇ ਆ ਕਿ ਜਿਹਨੇ ਸਕੂਲ ਵਧੀਆ ਬਣਾਏ ਉਹ ਅੰਦਰ, ਜਿਹਨੇ ਉੱਥੇ ਮੁਹੱਲਾ ਕਲੀਨਿਕ ਬਣਾਏ ਉਹ ਮਿਨਿਸਟਰ ਅੰਦਰ, ਮਾਨਯੋਗ ਅਰਵਿੰਦ ਕੇਜਰੀਵਾਲ ਜੀ ਅੰਦਰ। ਇਹ ਤਾਂ ਉਹਨੇ ਜਾਣ ਬੁੱਝ ਕੇ। ਤੁਸੀਂ ਇਹ ਸੋਚੋ, ਸੁਪਰੀਮ ਕੋਰਟ ਨੇ ਪੁੱਛਿਆ ਉਹਨਾਂ ਨੂੰ ਕਿ ਬਈ ਹੁਣ ਇਲੈਕਸ਼ਨ ਦੇ ਕਰੀਬ ਇਹ ਕਿਉਂ ਗ੍ਰਿਫਤਾਰ ਕੀਤੇ ਗਏ? ਲੈ ਉਹਨਾਂ ਦੀ ਇਹ ਇੱਕ ਪਲੈਨਿੰਗ ਸੀ ਕਿ ਅਸੀਂ ਇਹਨਾਂ ਨੂੰ ਇਲੈਕਸ਼ਨ ਦੇ ਵਿੱਚ ਬਾਹਰ ਨਹੀਂ ਆਉਣ ਦੇਣਾ ਤੇ ਇਹਨਾਂ ਦੇ ਨਾਲ ਜਿਹੜਾ ਪ੍ਰਚਾਰ ਹੋਊਗਾ ਆਮ ਆਦਮੀ ਪਾਰਟੀ ਨੂੰ ਔਰ ਇੰਡੀਆ ਅਲਾਇੰਸ ਨੂੰ ਫਾਇਦਾ ਹੋਊਗਾ, ਉਹਦੇ ਕਰਕੇ ਉਹਨਾਂ ਨੂੰ ਅੰਦਰ ਕਰਿਆ ਗਿਆ। ਸਿੱਧਾ ਇਹਦਾ ਪਤਾ ਹੀ ਹੈ।
ਉਹ ਕਾਰਨ ਕੀ ਆ? ਈਡੀ ਦੇ ਪਰਚੇ ਕੀਤੇ ਜਾ ਰਹੇ, ਡਰਾਇਆ ਜਾ ਰਿਹਾ, ਦਲ ਬਦਲਣ ਦਾ ਵੀ ਜ਼ੋਰ ਹੈ, ਕਿਵੇਂ ਦੇਖਦੇ ਹੋ?
ਨਹੀਂ, ਈਡੀ ਤੋਂ ਦੇਖੋ ਆਮ ਆਦਮੀ ਪਾਰਟੀ ਤੇ ਪੰਜਾਬੀ ਨਹੀਂ ਕਦੇ ਡਰੇ। ਪੰਜਾਬੀ ਤਾਂ ਹਮੇਸ਼ਾ ਹੀ, ਚਾਹੇ ਮੁਗਲ ਆਏ ਨੇ, ਚਾਹੇ ਐਮਰਜੈਂਸੀ ਹੋਵੇ, ਚਾਹੇ ਕਿਸਾਨ ਮੋਰਚਾ ਸੀ, ਪੰਜਾਬੀਆਂ ਨੇ ਟੱਕਰੇ ਨੇ ਹਮੇਸ਼ਾ। ਇਹਦਾ ਝੁਕਣਾ ਜਾਣਦੇ ਨਹੀਂ ਨਾ ਪੰਜ ਅਸੀਂ ਝੁਕਣਾ। ਆਮ ਆਦਮੀ ਪਾਰਟੀ ਨੂੰ ਝੁਕਾਉਣ ਦੀ ਜੇ ਕੋਸ਼ਿਸ਼ ਕਰੂਗੀ ਈਡੀ ਤਾਂ ਕਿਸੇ ਨੇ ਨਹੀਂ ਝੁਕਣਾ।
ਭਾਜਪਾ ਨੇਤਾਵਾਂ ਵੱਲੋਂ ਭਾਜਪਾ ਦਾ ਘਿਰਾਓ ਕਰਾਇਆ ਜਾ ਰਿਹਾ ਕਿ ਕਿਸਾਨਾਂ ਕਿਸਾਨਾਂ ਵੱਲੋਂ ਇੱਕ ਪਾਸੇ ਤਾਂ ਦੇਸ਼ ਦਾ ਅੰਨਦਾਤਾ ਕਿਸਾਨ ਸੜਕਾਂ 'ਤੇ ਆ, ਦੂਜੇ ਪਾਸੇ ਇਲੈਕਸ਼ਨ ਦਾ ਜ਼ੋਰ ਆ ਤੇ ਪਿੰਡਾਂ ਦੇ ਵਿੱਚ ਘਿਰਾਓ ਕੀਤਾ ਜਾ ਰਿਹਾ ਲਗਾਤਾਰ।
ਦੇਖੋ, ਲੋਕਾਂ ਦੇ ਵਿੱਚ ਆਕਰੋਸ਼ ਹੈ ਕਿ ਜੋ ਸਾਡਾ ਇੱਥੇ ਇੱਕ ਨੌਜਵਾਨ ਮਾਰਿਆ ਗਿਆ ਔਰ ਸਾਡੇ ਕਿਸਾਨਾਂ ਨਾਲ ਜੋ ਕੀਤਾ, ਜਿਵੇਂ ਬਾਰਡਰ 'ਤੇ ਵੀ ਇੰਨੀ ਸਖਤਾਈ ਨਹੀਂ ਜਿਵੇਂ ਇਹਨਾਂ ਨੇ ਕੀਤੀ ਹੈ। ਉਹ ਲੋਕਾਂ ਦੇ ਵਿੱਚ ਜਿਹੜਾ ਆਕਰੋਸ਼ ਹੈ ਉਹ ਉਹਦੇ ਕਰਕੇ ਉਹ ਵਿਦਰੋਹ ਕਰਦੇ ਨੇ ਬੀਜੇਪੀ ਦਾ। ਪੰਜਾਬੀਆਂ ਨੇ ਤਾਂ ਕਰਨਾ ਹੀ ਕਰਨਾ, ਜੋ ਕੁਛ ਕਰਿਆ ਤੁਹਾਡੇ ਸਾਹਮਣੇ ਹੈ ਨੇ, ਲੋਕਾਂ ਦੇ ਅਥਰੂ ਗੈਸ ਨੇ, ਲੋਕਾਂ ਦੀਆਂ ਅੱਖਾਂ ਗਈਆਂ ਸਾਡੇ ਕਿਸਾਨ ਵੀਰਾਂ ਦੀਆਂ। ਅਤੇ ਉਹ ਲੋਕ ਕਿਵੇਂ, ਤੁਹਾਨੂੰ ਮੈਂ ਪਹਿਲਾਂ ਕਿਹਾ ਕਿ ਕਹਾਵਤ ਹੈ, ਸਾਡੇ ਬਹੁਤ ਵੱਡੇ ਕਵੀ ਹੋਏ ਨੇ, ਉਹਨਾਂ ਨੇ ਲਿਖਿਆ ਕਿ ਜਿਹੜੇ ਪੰਜਾਬੀ ਨੇ ਇਹ ਪਿਆਰ ਨਾਲ ਜੋ ਮਰਜ਼ੀ ਕਰਾ ਲਓ, ਜੇ ਨਾ ਅੱਗੇ ਕੋਈ ਡੰਡਾ ਕੱਢਦਾ ਤਾਂ ਫਿਰ ਇਹ ਟੱਕਰਦੇ ਨੇ, ਤਾਂ ਪੰਜਾਬੀਆਂ ਨੇ ਤਾਂ ਟੱਕਰਨਾ ਹੀ ਹੈ ਬਾਈ।
ਇਹ ਇੱਕ ਇੱਕ ਨਾ ਵਿਰੋਧ ਹੋ ਰਿਹਾ ਪਿੰਡਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ, ਜਿਵੇਂ ਕਿ ਕਈ ਜਗ੍ਹਾ 'ਤੇ ਵਿਧਾਇਕਾਂ ਨੂੰ ਪੁੱਛਿਆ ਜਾ ਰਿਹਾ ਕਿ ਹਜ਼ਾਰ ਰੁਪਇਆ ਭੱਤਾ ਨਹੀਂ ਮਿਲ ਰਿਹਾ, ਹੋਰ ਜਿਹੜੇ ਨੇ ਉਹ ਦਿੱਤੇ ਸੀ, ਜਿਹੜੇ ਲੁਭਾਵੇਂ ਵਾਅਦੇ ਕੀਤੇ ਸੀ ਉਹ ਪੂਰੇ ਨਹੀਂ ਹੋਏ।
ਸਰ, ਇਹਨੂੰ ਵਿਰੋਧ ਨਾ ਕਹੋ, ਇਹ ਆਮ ਆਦਮੀ ਪਾਰਟੀ ਦੀ ਖਾਸੀਅਤ ਹੈ। ਆਮ ਆਦਮੀ ਪਾਰਟੀ ਜਦੋਂ ਜਾਂਦੀ ਲੋਕਾਂ ਨੂੰ ਕੁਐਸਚਨ ਪੁੱਛਣ ਲਾਇਆ ਸੀ, ਹੁਣ ਲੋਕ ਪੁੱਛਦੇ ਆ, ਉਹ ਆਮ ਆਦਮੀ ਪਾਰਟੀ ਦਾ ਵਡੱਪਣ ਹੈ ਕਿ ਅਸੀਂ ਜਾ ਕੇ ਜਵਾਬ ਦਿੰਦੇ ਹਾਂ। ਤੁਹਾਨੂੰ ਯਾਦ ਹੈ ਇੱਕ ਐਮ ਐਲ ਏ ਕਾਂਗਰਸ ਦੇ ਨੂੰ ਕਿਸੇ ਨੇ ਪੁੱਛਿਆ ਸੀ, ਉਹਨੇ ਥੱਪੜ ਮਾਰਿਆ ਸੀ, ਅਸੀਂ ਜਵਾਬ ਦਿੰਦੇ ਹਾਂ। ਸਾਰੇ ਵਾਅਦੇ ਪੂਰੇ ਕੀਤੇ, ਇੱਕ ਵਾਅਦਾ ਰਹਿੰਦਾ ਹਜ਼ਾਰ ਰੁਪਏ ਦਾ, ਉਹ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਕਹਿਤਾ ਕਿ ਇਲੈਕਸ਼ਨ ਤੋਂ ਬਾਅਦ ਅਸੀਂ ਇਹ ਪੂਰਾ ਕਰਨ ਜਾ ਰਹੇ ਹਾਂ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿਹੜੇ ਵਾਅਦਿਆਂ ਦੀ ਗੱਲ ਹੈ ਨਾ, ਸਾਢੇ ਚਾਰ ਸਾਲ ਬਾਅਦ ਪਹਿਲੀਆਂ ਸਰਕਾਰਾਂ ਨੂੰ ਯਾਦ ਆਉਂਦਾ ਸੀ। ਬਿਜਲੀ ਦਾ ਵਾਅਦਾ ਸਰਕਾਰ ਬਣਦੇ ਸਾਰ ਪੂਰਾ ਕੀਤਾ, ਮੁਹੱਲਾ ਕਲੀਨਿਕ ਦਾ ਕੀਤਾ, ਹੋਰ ਜਿਹੜੇ ਵਾਅਦੇ ਨੇ, ਨੌਕਰੀਆਂ ਦਾ ਵਾਅਦਾ ਨਹੀਂ ਸੀ ਕੀਤਾ, ਤਰਤਾਲੀ ਹਜ਼ਾਰ ਕੀਤਾ, ਟੋਲ ਪਲਾਜ਼ੇ ਦਾ ਵਾਅਦਾ ਨਹੀਂ ਸੀ, ਗਰੰਟੀ ਨਹੀਂ ਸੀ, ਉਹ ਪੂਰਾ ਕਰ ਰਹੇ ਹਾਂ। ਕਿਸਾਨਾਂ ਨੂੰ ਲਾਈਟ ਦਾ ਅੱਠ ਘੰਟੇ ਦਾ ਵਾਅਦਾ ਅਠਾਰਾਂ ਘੰਟੇ ਦੇ ਰਹੇ ਹਾਂ। ਸੋ ਬਹੁਤ ਸਾਰੀਆਂ ਵਿਦਆਊਟ ਗਰੰਟੀ ਹੋ ਰਹੀ। ਇੱਕ ਗਰੰਟੀ ਜਿਹੜੀ ਹੈਗੀ ਸਾਨੂੰ ਸਾਡੀਆਂ ਮਾਵਾਂ ਭੈਣਾਂ ਪਤਾ ਸਾਨੂੰ, ਉਹਦੇ ਲਈ ਪੈਸੇ ਦਾ ਪ੍ਰਬੰਧ ਅਸੀਂ ਕਰ ਰਹੇ ਹਾਂ। ਔਰ ਇਹ ਵੀ ਸੱਚ ਹੈ ਕਿ ਸਾਡੀ ਸਰਕਾਰ ਨੂੰ ਇਹ ਮਣਮਿੱਤਾ ਕਰਜ਼ਾ ਦੇ ਕੇ ਗਏ ਸੀ, ਫਿਰ ਵੀ ਡਿਵੈਲਪਮੈਂਟ ਦੇ ਕੰਮ ਹੋ ਰਹੇ ਆ। ਸਾਡੀ ਨੀਤ ਸਾਫ਼ ਹੈ, ਅਸੀਂ ਆਪਣੀ ਮਾਵਾਂ ਭੈਣਾਂ ਨੂੰ ਵੀ ਹਜ਼ਾਰ ਰੁਪਏ ਦਾ ਹੰਡਰਡ ਪਰਸੈਂਟ ਉਹਨਾਂ ਨੂੰ ਦੇਵਾਂਗੇ।
ਉਹ ਕਹਿੰਦੇ ਕਿ ਦਿਨ ਪਰ ਦਿਨ, ਵਿਰੋਧੀ ਕਹਿ ਰਹੇ ਨੇ ਕਿ ਦਿਨ ਪਰ ਦਿਨ ਕਰਜ਼ਾ ਹੋਰ ਵਧਿਆ ਜਾ ਰਿਹਾ, ਵਧਾਇਆ ਜਾ ਰਿਹਾ, ਕਿ ਘਟਾਇਆ ਨਹੀਂ ਜਿਵੇਂ ਚੱਕਿਆ, ਵੱਧ ਚੱਕਿਆ ਹੁਣ ਆਮ ਆਦਮੀ ਪਾਰਟੀ ਸਰਕਾਰ।
ਦੇਖੋ, ਤੁਸੀਂ ਦੇਖਿਆ ਜੋ ਸਰਕਾਰ ਨੇ ਕਰਿਆ, ਕਿੰਨੀ ਰੈਵਨਿਊ ਵਾਧਾ ਹੋਇਆ। ਇਹ ਤਾਂ ਜਿਹੜੇ ਵਿਰੋਧੀ ਆ ਸਾਨੂੰ ਇਸ ਕਗਾਰ ਤੇ ਛੱਡ ਗਏ ਸੀ, ਜਦ ਉਹਨਾਂ ਨੂੰ ਪਤਾ ਲੱਗੇ ਕਿ ਆਮ ਆਦਮੀ ਪਾਰਟੀ ਦੀ ਹਵਾ ਬਣ ਰਹੀ ਹੈ, ਕਿ ਆਮ ਆਦਮੀ ਪਾਰਟੀ ਸਰਕਾਰ ਨਾ ਚੱਲ ਸਕੇ। ਔਰ ਤੁਸੀਂ ਦੇਖਿਆ ਹਰ ਇੱਕ ਫੀਲਡ ਦੇ ਵਿੱਚ ਰੈਵਨਿਊ 'ਚ ਵਾਧਾ ਹੋਇਆ, ਚਾਹੇ ਐਕਸਾਈਜ਼ ਹੈ, ਚਾਹੇ ਰਜਿਸਟਰੀਆਂ ਨੇ, ਚਾਹੇ ਟਰਾਂਸਪੋਰਟ ਹੈ। ਇੰਨਾ ਵਾਧਾ ਪੰਜਾਬ ਦੇ ਵਿੱਚ ਪਹਿਲਾਂ ਕਦੇ ਨਹੀਂ ਦੇਖਿਆ ਗਿਆ ਜਿੰਨਾ ਹੋਇਆ। ਉਹ ਕਿਉਂ ਹੋਇਆ? ਇਮਾਨਦਾਰ ਸਰਕਾਰ ਹੈ, ਤਾਂ ਹੀ ਕੰਮ ਚੱਲਦੇ ਆ।
ਕਾਂਗਰਸ ਤੇ ਅਕਾਲੀ ਕਹਿ ਰਹੇ ਨੇ ਕਿ ਇਸ ਵਾਰ ਸੀਟਾਂ ਆਮ ਆਦਮੀ ਪਾਰਟੀ ਨੂੰ ਕੋਈ ਸੀਟ ਨਹੀਂ ਮਿਲਣੀ ਹੈਗੀ। ਮੁੱਖ ਮੰਤਰੀ ਸਾਹਿਬ ਕਹਿੰਦੇ ਤੇਰਾਂ ਜ਼ੀਰੋ।
ਦੇਖੋ, ਜਿਹੜੇ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੀ ਨੀਤ ਸਾਫ਼ ਹੈ ਤੇ ਪਰਮਾਤਮਾ ਵੀ ਉਹਨਾਂ ਨਾਲ ਹੈ। ਜੇ ਉਹਨਾਂ ਨੇ ਤੇਰਾਂ ਜ਼ੀਰੋ ਕਿਹਾ ਤੇਰਾਂ ਜ਼ੀਰੋ ਹੋ ਗਈ। ਜਿਹੜੇ ਅਕਾਲੀ ਯਾਰ ਕਾਂਗਰਸੀ ਆ, ਹੈਰਾਨਗੀ ਤਾਂ ਇਸ ਗੱਲ ਯਾਰ, ਜਿਹੜੇ ਅਕਾਲੀ ਦੇਖੋ, ਜਿਹਨੇ ਤਾਂ ਲੜਨਾ ਸੀ ਬਠਿੰਡਾ ਉਹ ਲੁਧਿਆਣੇ, ਜਿਹਨੇ ਲੜਨਾ ਸੀ ਸੰਗਰੂਰ ਉਹ ਅਨੰਦਪੁਰ ਸਾਹਿਬ, ਜਿਹਨੇ ਲੜਨਾ ਸੀ ਖਡੂਰ ਪਰ ਉਹ ਸੰਗਰੂਰ। ਕੋਈ ਉਹਨਾਂ ਦਾ ਸਿਸਟਮ ਹੈ ਤੁਹਾਨੂੰ ਲੱਗਦਾ ਜਿਹੜੀ ਜਿੱਤ ਦੀ ਦਾਅਵਾ ਦਿੰਦੇ, ਲੱਗਦਾ ਹੈ ਕਿ ਲੋਕ ਉਹਨਾਂ ਨੂੰ ਕਰਨਗੇ? ਆ ਸੁਖਪਾਲ ਸਿੰਘ ਖਹਿਰਾ ਬਹੁਤ ਵੱਡਾ ਲੀਡਰ ਆਪਣੇ ਨੂੰ ਕਹਾਉਂਦਾ, ਦਸ ਪਿੰਡਾਂ ਦੇ ਤਾਂ ਨਾਂ ਨਹੀਂ ਦੱਸ ਸਕੇ, ਹੋਰ ਤਾਂ ਹੋਰ ਜਿਹੜੇ ਸੰਗਰੂਰ ਧੂਰੀ ਉਹਨਾਂ ਨੂੰ ਪਿੰਡ ਦੱਸਦਾ। ਯਾਰ ਇਹੋ ਜਿਹੇ ਲੀਡਰਾਂ ਤੋਂ ਅਸੀਂ ਕਰਨਾ ਕੀ ਆ?
ਮੰਗ ਮੰਨਦੇ ਹੋ ਕਿਸੇ ਨਾਲ ਮੁਕਾਬਲਾ, ਕਿਹਦੇ ਨਾਲ ਮੰਨਦੇ
ਸਰ, ਕੱਲ੍ਹ ਵੀ ਇਹ ਗੱਲ ਹੋ ਰਹੀ ਸੀ, ਸਾਨੂੰ ਪੁੱਛ ਰਹੇ, ਸਾਡਾ ਮੁਕਾਬਲਾ ਹੁਣ ਇਹ ਹੈ, ਅਸੀਂ ਜਿਹੜੇ ਆਮ ਆਦਮੀ ਪਾਰਟੀ ਦੇ ਨੌ ਐਮ ਐਲ ਏ ਅਸੀਂ ਇੱਕ ਦੂਜੇ ਨੂੰ ਕਰਦੇ ਹਾਂ ਵੀ ਤੇਰੇ 'ਚੋਂ ਬਈ ਕਿੰਨੀ ਲੀਡ ਆਊ ਤੇਰੇ 'ਚ। ਅਸੀਂ ਤਾਂ ਆਪਣੇ 'ਚ ਮੁਕਾਬਲਾ ਕਰ ਰਹੇ ਹਾਂ ਆਮ ਆਦਮੀ ਪਾਰਟੀ ਵਾਲੇ। ਸਾਡੀ ਤਾਂ ਇਹ ਹੈ ਕਿ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਕਿੰਨੀ ਲੀਡ ਆਉਂਦੀ ਹੈ, ਅਮਲੋਹ ਤੋਂ ਕਿੰਨੀ ਲੀਡ ਆਉਂਦੀ ਹੈ, ਬੱਸੀ ਤੋਂ ਕਿੰਨੀ ਲੀਡ ਆਉਂਦੀ ਹੈ। ਅਸੀਂ ਤਾਂ ਭਾਈ ਭਾਈ ਤਿੰਨੇ ਭਾਈ ਅਸੀਂ ਲੜ ਲੈਂਦੇ ਹਾਂ ਵੀ ਭਾਈ ਤੇਤੋਂ ਜ਼ਿਆਦਾ, ਉਹ ਕਹਿੰਦਾ ਤੇਤੋਂ, ਸਾਡਾ ਤਾਂ ਆਪਸ 'ਚ ਮੁਕਾਬਲਾ ਹੁਣ।
ਹੋ? ਲਾਸਟ ਸਵਾਲ ਮੇਰਾ ਰਾਏ ਸਾਹਿਬ, ਜਿਹੜੇ ਕਿ ਆਪਣੀ ਜਨਤਾ ਨੂੰ ਕੀ ਕਹਿਣਾ ਚਾਹੁੰਦੇ ਹੋ, ਕੀ ਅਪੀਲ ਕਰਦੇ
ਜਨਤਾ ਨੂੰ ਮੈਂ ਅਪੀਲ ਕਰਦਾ ਕਿ ਦੇਖੋ, ਸਾਨੂੰ ਬਹੁਤ ਇਮਾਨਦਾਰ ਵਿਜ਼ਨਰੀ, ਲੋਕਾਂ ਨੂੰ ਹਰਮਨ ਪਿਆਰਾ, ਲੋਕਾਂ ਦਾ ਹਰਮਨ ਪਿਆਰਾ ਮੁੱਖ ਮੰਤਰੀ ਮਿਲਿਆ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ। ਅੱਜ ਉਹਨਾਂ ਨੂੰ ਲੋੜ ਹੈ ਤੇਰਾਂ ਬਾਹਾਂ ਦੀ, ਜਿਹੜੇ ਦਿੱਲੀ 'ਚ ਜਾ ਕੇ ਮੋਦੀ ਨਾਲ ਅੱਖ 'ਚ ਅੱਖ ਪਾ ਕੇ ਗੱਲ ਕਰ ਸਕਣ। ਜਿਵੇਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਮੋਦੀ ਨੂੰ ਪਾਰਲੀਮੈਂਟ 'ਚ ਘੇਰਿਆ ਸੀ, ਉਹ ਇੱਕੋ ਇੱਕ ਮੁੱਖ ਮੰਤਰੀ ਸੀ। ਹੁਣ ਸਾਨੂੰ ਉਸ ਤਰ੍ਹਾਂ ਦੇ ਐਮਪੀ ਨਹੀਂ ਚਾਹੀਦੇ ਜਿਹੜੇ ਸਮੋਸਾ ਖਾ ਕੇ ਜਾਣ। ਤੁਸੀਂ ਕਦੇ ਦੇਖਿਆ ਕਿ ਕਾਂਗਰਸ ਦੇ ਕਿਸੇ ਐਮਪੀ ਨੇ ਕਿਹਾ ਹੋਵੇ ਸਾਡਾ ਪਚਵੰਜਾ ਸੌ ਕਰੋੜ ਸਾਡਾ ਆਰਡੀਐਫ ਦਾ ਦੇ ਦਿਓ, ਅਠਾਈ ਸੌ ਕਰੋੜ ਸਾਡਾ ਜਿਹੜਾ ਹਸਪੀਟਲਾਂ ਦਾ ਡਾਕਟਰ ਰੱਖਣੇ ਨੇ, ਦਵਾਈਆਂ ਦੇਣੀਆਂ ਉਹ ਦੇ ਦਿਓ? ਕੋਈ ਨਹੀਂ ਬੋਲਿਆ। ਸਾਨੂੰ ਤੇਰਾਂ ਹੱਥ ਉਹ ਚਾਹੀਦੇ ਨੇ, ਤੇਰਾਂ ਬੰਦੇ ਐਮਪੀ ਉਹ ਚਾਹੀਦੇ ਨੇ ਜਿਹੜੇ ਪੰਜਾਬ ਲਈ ਬੋਲਣ। ਉਹ ਆਮ ਆਦਮੀ ਪਾਰਟੀ ਦੇ ਜਿਹੜੇ ਐਮਪੀ ਉਹ ਬੋਲ ਸਕਦੇ ਨੇ। ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀਆਂ ਬਾਹਾਂ ਬਣਨਗੇ ਤੇ ਪੰਜਾਬ ਨੂੰ ਸਾਰੇ ਅਸੀਂ ਹੱਕ ਲੈ ਕੇ ਦੇਵਾਂਗੇ, ਤਾਂ ਹੀ ਸਾਡਾ ਪੰਜਾਬ ਰੰਗਲਾ ਪੰਜਾਬ ਬਣੂ।
ਇਹ ਸਨ ਹਲਕਾ ਵਿਧਾਇਕ ਲਖਵੀਰ ਸਿੰਘ ਰਾਏ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਸੀਐਮ ਭਗਵੰਤ ਸਿੰਘ ਮਾਨ ਇੱਕ ਇਮਾਨਦਾਰ ਨੇ, ਇਸ ਵਾਰ ਉਹਨਾਂ ਦੀਆਂ ਤੇਰਾਂ ਬਾਹਾਂ ਬਣ ਕੇ ਉਹਨਾਂ ਨੂੰ ਜਿਤਾਇਆ ਜਾਵੇ ਤੇ ਲੋਕ ਸਭਾ ਵਿੱਚ ਪੰਜਾਬ ਦੇ ਮੁੱਦਿਆਂ ਨੂੰ ਜਿਹੜਾ ਚੁੱਕਣ ਲਈ ਉਹਨਾਂ ਨੂੰ ਮਜ਼ਬੂਤ ਕੀਤਾ ਜਾਵੇ, ਤਾਂ ਜੋ ਪੰਜਾਬ ਨੂੰ ਭਾਜਪਾ ਤੋਂ ਬਚਾਇਆ ਜਾ ਸਕੇ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਖੋੜੀ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।